ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰ ਰਹੇ ਹਾਂ ਜੀ ਕੁੜਤੀ ਦੀ, ਤੇ ਅੱਜ ਆਪਾਂ ਕੁੜਤੀ ਦੇ ਪੱਲਿਆਂ ਪੱਲਿਆਂ ਦੇ ਵਿੱਚ ਕਾਟ ਜਿਹੜੀ ਪਾਵਾਂਗੇ। ਇਹ ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤੇ ਧਿਆਨ ਨਾਲ ਦੇਖ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਸਲਵਾਰ ਦੀ ਕਟਿੰਗ ਦੱਸੀ ਸੀ ਜੀ, ਉਹ ਤੁਸੀਂ ਪਿੱਛੇ ਦੇਖ ਸਕਦੇ ਹੋ। ਇਹ ਦੇਖੋ ਜੀ, ਕੁੜਤੀ ਦੇ ਪੱਲੇ ਕੱਲ੍ਹ ਆਪਾਂ ਨੇ ਤਾਰ ਲਏ ਸੀਗੇ। ਹੁਣ ਇਹਨਾਂ ਦੋਨਾਂ ਪੱਲਿਆਂ ਨੂੰ, ਬੈਕ ਫਰੰਟ ਦਾ ਇਹ ਪੱਲਾ, ਇਹ ਹਜੇ ਜੁੜੇ ਹੋਏ ਨੇ। ਆਪਾਂ ਇਹਨਾਂ ਨੂੰ ਦੋਨਾਂ ਨੂੰ ਬਰਾਬਰ ਲੰਬਾਈ ਨਾਪ ਕੇ ਇਹਦਾ ਸੈਂਟਰ ਕਰਕੇ ਦੋਨੋਂ ਪੱਲੇ ਅਲੱਗ ਕਰ ਲਾਂਗੇ। ਇਹਦੇ ਬੈਕ ਫਰੰਟ ਪੱਲੇ ਨੂੰ ਆਪਾਂ ਨੇ ਅਲੱਗ ਕਰ ਲੈਣਾਗਾ। ਇਹ ਦੇਖੋ ਜੀ, ਇਹ ਹੁਣ ਆਪਣੇ ਕੋਲ ਦੋ ਪੱਲੇ ਹੋ ਗਏ, ਇੱਕ ਅੱਗੇ ਵਾਲਾ ਪੱਲਾ, ਇੱਕ ਪਿੱਛੇ ਵਾਲਾ ਪੱਲਾ। ਦੋਨੋਂ ਕੁੜਤੀ ਦੇ ਆਪਣੇ ਇਹ ਪੱਲੇ ਹੋ ਗਏ। ਇਹਨੂੰ ਆਪਾਂ ਚੌੜਾਈ ਵੀ ਕੱਲ੍ਹ ਦੇਖੋ ਤੁਹਾਨੂੰ ਵੀਡੀਓ ਦੇ ਵਿੱਚ ਤਾਰਨੀ ਦੱਸਤੀ ਸੀ ਤੇ ਲੰਬਾਈ ਵੀ। ਤੇ ਬਾਕੀ ਜਿੱਦੇ ਆਪਾਂ ਦੱਸਿਆ ਸੀ ਵੀ ਕੱਪੜਾ ਜਿਹੜਾ ਸੂਟ ਦੀ ਕਟਿੰਗ ਕਿਵੇਂ ਕਰਨੀ ਹੈ, ਉਹਦੇ ਤੁਹਾਨੂੰ ਲੰਬਾਈਆਂ ਚੌੜਾਈਆਂ ਦੇ ਵਿੱਚ ਮਾਰਜਨ ਜਿੰਨਾ ਵੀ ਰੱਖਣਾ ਸੀ ਉਹ ਵੀ ਦੱਸਤਾ ਸੀ। ਹੁਣ ਆਪਾਂ ਪਹਿਲਾਂ ਜੀ ਇੱਕ ਪੱਲਾ ਲੈ ਲਾਂਗੇ, ਇਹ 'ਤੇ ਪ੍ਰੈਸ ਕਰ ਲਾਂਗੇ ਜਿਹੜੇ ਵੀ ਇਹਦੇ ਵਿੱਚ ਵਲ ਪਏ ਹੋਏ ਨੇ, ਕਿਉਂਕਿ ਕਾਟਨ ਦਾ ਸੂਟ ਹੈ। ਇਹਨੂੰ ਜਦੋਂ ਆਪਾਂ ਥੋੜ੍ਹਾ ਜਿਹਾ ਵੀ ਸਾਈਡ 'ਤੇ ਇਕੱਠਾ ਜਿਹਾ ਕਰਕੇ ਰੱਖਦੇ ਹਾਂ ਤਾਂ ਇਹਦੇ ਵਿੱਚ ਵਲ ਪੈ ਜਾਂਦੇ ਨੇ। ਤੇ ਬਾਕੀ ਇਹ ਵਾਸ਼ ਕੀਤਾ ਹੋਇਆ ਜੀ, ਵਾਸ਼ ਕਰਨ ਵੇਲੇ ਵੀ ਥੋੜ੍ਹਾ ਬਹੁਤੇ ਵੱਟ ਜੇ ਪੈ ਜਾਂਦੇ ਨੇ, ਉਹਨੂੰ ਆਪਾਂ ਪ੍ਰੈਸ ਨਾਲ ਚੰਗੀ ਤਰ੍ਹਾਂ ਕੱਢ ਲਾਂਗੇ ਵੀ ਤਾਂ ਕਿ ਕਿਤੋਂ ਆਪਣਾ ਕੱਪੜਾ ਇਕੱਠਾ ਜਾਂ ਵੱਧ ਘੱਟ ਨਾ ਹੋ ਜੇ। ਇੱਕ ਤਾਂ ਇਹਦੇ ਨਾਲ ਪ੍ਰੈਸ ਕਰਨ ਵਾਲੇ ਚੋਂ ਕਾਣ ਨਿਕਲ ਜੂਗਾ ਜੇ ਕੋਈ ਥੋੜ੍ਹਾ ਬਹੁਤਾ ਧੋਣ ਵਕਤ, ਸੁੱਕਣਾ ਪਾਉਣ ਵਕਤ ਪਿਆ ਹੁੰਦਾ ਗਾ। ਤੇ ਇਸ ਲਈ ਪ੍ਰੈਸ ਜ਼ਰੂਰੀ ਹੈ ਜੀ। ਜੇਕਰ ਤੁਸੀਂ ਸਫਾਈ ਨਾਲ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪ੍ਰੈਸ ਕਰਨੀ ਬਹੁਤ ਜ਼ਰੂਰੀ ਹੈਗੀ, ਬਿਨਾਂ ਪ੍ਰੈਸ ਤੋਂ ਕਟਿੰਗ ਵਧੀਆ ਨਹੀਂ ਹੁੰਦੀ। ਇਹ ਦੇਖੋ, ਆਪਾਂ ਨੇ ਪਹਿਲਾਂ ਜਿਵੇਂ ਮੈਂ ਇੱਕ ਪੱਲੇ 'ਤੇ ਪ੍ਰੈਸ ਕਰੀ ਆ, ਸੇਮ ਉਸੇ ਤਰੀਕੇ ਨਾਲ ਕਰਨੀ ਹੈ। ਇਹ ਦੇਖੋ, ਹੁਣ ਆਪਣਾ ਇੱਕ ਪੱਲਾ ਗਾ, ਇਹ ਆਪਾਂ ਘੇਰੇ ਦੀ ਚੌੜਾਈ ਦੇ ਹਿਸਾਬ ਨਾਲ ਚੌੜਾ ਲੈ ਲੈਣਾ ਤੇ ਮਾਰਜਨ ਜਿੰਨਾ ਆਪਾਂ ਨੇ ਚਾਕਾਂ ਦੇ ਵਿੱਚ ਤੁਹਾਨੂੰ 4 ਇੰਚ ਐਕਸਟਰਾ ਦੱਸਿਆ ਸੀ, ਉਨਾ ਮਾਰਜਨ ਰੱਖ ਕੇ ਚੌੜਾ ਪੱਲਾ ਆਪਾਂ ਨੇ ਲੈ ਲਿਆ। ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੇ ਓਪਨ ਸਾਈਡ ਆ ਜਿਹੜੀ ਦੂਸਰੀ ਸਾਈਡ ਨਾਲ ਆਪਾਂ ਮਿਲਾ ਲਾਂਗੇ। ਜਿਹੜੀ ਸੈਂਟਰ ਹੈਗਾ ਇਹ ਜੁਆਇੰਟ ਰਹਿ ਜੂਗਾ ਜੀ, ਇੱਥੋਂ ਕਰੀਜ ਬਣ ਜੂਗੀ। ਪਹਿਲਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਵਿਛਾ ਕੇ ਹੱਥਾਂ ਨਾਲ ਜਿਹੜੇ ਵੱਟ ਨੇ ਉਹ ਕੱਢ ਲੈਣੇ ਨੇ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਜੇਕਰ ਆਪਣਾ ਪੱਲਾ ਕਿਸੇ ਸਾਈਡ ਤੋਂ ਕਾਣ 'ਚ ਉੱਚਾ ਨੀਵਾਂ ਜਾ ਰਿਹਾ ਤਾਂ ਜਦੋਂ ਆਪਾਂ ਇਹ 'ਤੇ ਹੱਥ ਨਾਲ ਚੰਗੀ ਤਰ੍ਹਾਂ ਪ੍ਰੈਸ ਕਰਦੇ ਹਾਂ ਤਾਂ ਇਹਦੇ ਜਿਹੜੇ ਸਾਰੇ ਵੱਟ ਨਿਕਲ ਜਾਂਦੇ ਨੇ ਤੇ ਜਿਹੜਾ ਇਹਦੇ ਵਿੱਚ ਕਾਣ ਹੈ ਉਹ ਐਟੋਮੈਟਿਕ ਹੀ ਨਿਕਲ ਜਾਂਦਾ ਗਾ। ਬਾਕੀ ਪ੍ਰੈਸ ਨੇ ਵੀ ਆਪਣਾ ਕੰਮ ਕਰਨਾ ਜੀ, ਪਰ ਜੋ ਕੰਮ ਆਪਣੇ ਹੱਥ ਨਾਲ ਆਪਾਂ ਨੇ ਕਰੀਜ਼ ਬਣਾਉਣੀ ਹੈ ਉਹ ਆਪਾਂ ਜ਼ਿਆਦਾ ਕਾਣ ਕੱਢ ਕੇ ਵਧੀਆ ਬਣਾ ਸਕਦੇ ਆਂਗੇ। ਇਸ ਤਰੀਕੇ ਨਾਲ ਤੁਸੀਂ ਕਰੀਜ਼ ਬਣਾ ਕੇ ਪ੍ਰੈਸ ਕਰ ਲਿਓ ਜੀ। ਦੋਨੋਂ ਪੱਲਿਆਂ 'ਤੇ ਸੇਮ ਤਰੀਕੇ ਨਾਲ ਹੀ ਪ੍ਰੈਸ ਹੋਊਗੀ। ਇਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਜਿਹੜੀਆਂ ਕਾਟਾਂ ਨੇ ਉਹ ਦੱਸਾਂਗੇ। ਨਾਪ ਦੇ ਹਿਸਾਬ ਨਾਲ ਕਾਟਾਂ ਵੱਧ ਘੱਟ ਹੋ ਜਾਣਗੀਆਂ ਜੀ, ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਕਿਵੇਂ ਮੋਢਿਆਂ ਦੀ ਕਾਟ ਪਾਉਣੀ ਹੈ, ਕਿਵੇਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ, ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ ਵੀਡੀਓ ਨੂੰ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ ਵੀਡੀਓ ਨੂੰ। ਤੇ ਇਸ ਤਰੀਕੇ ਨਾਲ ਆਪਾਂ ਨੇ ਜਿਹੜੀ ਪ੍ਰੈਸ ਹੈ ਇਹ ਦੋਨੋਂ ਪੱਲਿਆਂ ਤੇ ਕਰਨੀ ਹੈਗੀ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਇਸ ਸੂਟ ਦਾ ਕੋਈ ਰੁੱਖ ਨਹੀਂ ਹੈਗਾ। ਜੇਕਰ ਤੁਹਾਡਾ ਕੋਈ ਫੁੱਲਾਂ ਵਾਲਾ ਸੂਟ ਹੈ ਤਾਂ ਤੁਸੀਂ ਇਹ ਦੇਖੋ ਵੀ ਉਹਦੇ ਮੂੰਹ ਨੇ ਜਿਹੜੇ ਉੱਪਰ ਵੱਲ ਨੂੰ ਹੀ ਜਾਣੇ ਚਾਹੀਦੇ ਨੇ। ਜਿਵੇਂ ਪੱਤੀਆਂ ਹੋ ਗਈਆਂ, ਪੱਤੀਆਂ ਦੇ ਮੂੰਹ ਉੱਪਰ ਵੱਲ ਨੂੰ ਜਾਣੇ ਚਾਹੀਦੇ ਨੇ, ਵੀ ਇਹ ਨਾ ਹੋਵੇ ਵੀ ਇੱਕ ਦਾ ਮੂੰਹ ਉੱਪਰ ਜਾ ਰਿਹਾ, ਇੱਕ ਦਾ ਨੀਚੇ ਨੂੰ। ਦੋਨੋਂ ਪੱਲਿਆਂ ਤੇ ਜੀ ਆਪਾਂ ਪ੍ਰੈਸ ਇਸ ਤਰੀਕੇ ਨਾਲ ਕਰ ਲਾਂਗੇ। ਫਿਰ ਤੁਹਾਨੂੰ ਮੈਂ ਰੁੱਖ ਦੀ ਗੱਲ ਕਰਦੀ ਹਾਂ, ਜੇ ਆਪਾਂ ਸੇਮ ਰੁੱਖ ਨਾਲ ਸੂਟ ਕਿਵੇਂ ਰੱਖੀਏ। ਦੇਖੋ, ਦੋਨੋਂ ਪੱਲੇ ਮੈਂ ਅਲੱਗ ਕਰ ਲਏ ਸੀਗੇ। ਜੁਆਇੰਟ ਪਾਸਾ ਦੋਨਾਂ ਦਾ ਇੱਕ ਸਾਈਡ ਰੱਖਣਾ ਤੇ ਓਪਨ ਸਾਈਡ ਦੋਨਾਂ ਦੀ ਇੱਕ ਸਾਈਡ ਰੱਖਣੀ ਹੈ। ਇਸ ਚੀਜ਼ ਦਾ ਖਾਸ ਧਿਆਨ ਰੱਖਿਓ ਜੀ। ਓਪਨ ਸਾਈਡ ਤੋਂ ਕਾਟਾਂ ਪੈਣਗੀਆਂ ਜੀ, ਜੁਆਇੰਟ ਸਾਈਡ ਆ ਗਿਆ ਜਿਹੜਾ ਕੁੜਤੀ ਦਾ ਸੈਂਟਰ ਆ ਜਾਊਗਾ ਗਲੇ ਵਾਲੀ ਸਾਈਡ। ਇਹਨੂੰ ਆਪਾਂ ਇੱਕ ਜਦੋਂ ਆਪਾਂ ਨੇ ਇਹ ਦੋਨੋਂ ਪੱਲੇ ਰੱਖਣੇ ਨੇ, ਇਹਨਾਂ ਦੀ ਕਰੀਜ਼ ਹੈ ਜਿਹੜੀ ਬਿਲਕੁਲ ਇਕਸਾਰ ਹੋਣੀ ਚਾਹੀਦੀ ਹੈ ਜਿੱਥੋਂ ਜੁਆਇੰਟ ਹੈ। ਓਪਨ ਸਾਈਡ ਤੋਂ ਵੱਧ ਘੱਟ ਹੋਊਗੀ ਜੀ, ਉਹ ਆਪਣੇ ਕਟਿੰਗ 'ਚ ਆ ਜਾਊਗਾ, ਕੋਈ ਚੱਕਰ ਨਹੀਂ, ਪਰ ਜੁਆਇੰਟ ਸਾਈਡ ਹੈ ਜਿਹੜੀ ਕਰੀਜ਼ ਬਣਾਈ ਹੈ ਆਪਾਂ ਨੇ, ਕਰੀਜ਼ਾਂ ਤੁਹਾਡੀਆਂ ਬਿਲਕੁਲ ਮਿਲਦੀਆਂ ਹੋਣੀਆਂ ਚਾਹੀਦੀਆਂ ਨੇ, ਸੂਤ ਭਰ ਦਾ ਵੀ ਇੱਧਰ ਉੱਧਰ ਫਰਕ ਨਹੀਂ ਹੋਣਾ ਚਾਹੀਦਾ। ਇਹਨੂੰ ਤੁਸੀਂ ਚੰਗੀ ਤਰ੍ਹਾਂ ਹੱਥ ਨਾਲ ਚੱਕ ਕੇ ਪੱਲਿਆਂ ਨੂੰ ਇਕਸਾਰ ਕਰ ਲਿਓ। ਤੇ ਦੂਸਰੀ ਗੱਲ ਇਹ ਹੈ ਜੀ, ਦੇਖੋ ਰੁੱਖ ਦੀ ਗੱਲ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੀਆਂ ਦੋਨੋਂ ਕੰਨੀਆਂ ਦਾ ਮੂੰਹ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ, ਇਹਦੀ ਕੰਨੀ ਵੀ ਜਿਹੜੀ ਉੱਪਰ ਹੈ ਤੇ ਦੂਸਰੇ ਪੱਲੇ ਦੀ ਕੰਨੀ ਹੈ ਜਿਹੜੀ ਉਹ ਵੀ ਉੱਪਰ ਹੈਗੀ। ਤੇ ਪਹਿਲਾਂ ਸਾਰਿਆਂ 'ਚੋਂ ਆਪਾਂ ਤੀਰੇ ਦਾ ਨਿਸ਼ਾਨ ਲਾ ਲਾਂਗੇ ਜੀ। ਤੀਰੇ ਦਾ ਨਿਸ਼ਾਨ ਆਪਾਂ ਨੇ ਸਿੱਧਾ ਲਾਉਣਾ ਗਾ। ਜਿਹੜੀ ਆਪਾਂ ਤੀਰੇ ਦੇ ਵਿੱਚ ਸ਼ੇਪ ਵਾਲੀ ਕਾਟ ਪਾਉਂਦੇ ਆ, ਵੀ ਡਾਊਨ ਪਾਉਂਦੇ ਆ ਥੋੜ੍ਹੀ ਜੀ, ਉਹ ਡਾਊਨ ਵਾਲੀ ਨਹੀਂ ਪਾਉਣੀ ਜੀ, ਸਿੱਧਾ ਨਿਸ਼ਾਨ ਲਾਉਣਾ ਗਾ ਤੀਰੇ ਦਾ, ਕਿਉਂਕਿ ਜਿਹੜਾ ਹੁੰਦਾ ਗਾ 5.5 ਤੱਕ ਗਲਾ, ਉਹ ਸਿੱਧੀ ਨਿਸ਼ਾਨ ਲੱਗਦਾ ਗਾ। ਜੇਕਰ ਤੁਹਾਡਾ ਗਲਾ ਵੱਡਾ ਛੋਟਾ ਗਾ ਤਾਂ ਉਹਦੇ ਵਿੱਚ ਤੀਰੇ ਦੇ ਮੋਢੇ ਦੀ ਕਾਟ ਪੈਂਦੀ ਹੈ ਡਾਊਨ ਵਾਲੀ, ਤਾਂ ਉਹ ਵੀ ਅਲੱਗ-ਅਲੱਗ ਤਰੀਕੇ ਨੇ ਜੀ। ਅੱਜ ਮੈਂ ਤੁਹਾਨੂੰ ਸਿੰਪਲ ਕਟਿੰਗ ਦੱਸ ਰਹੀ ਹਾਂ। 5.5 ਤੱਕ, ਜੇਕਰ 6 ਤੱਕ ਤੁਹਾਡਾ ਮੋਢਾ ਗਾ ਤਾਂ ਤੁਸੀਂ ਕੋਈ ਕਾਟ ਨਹੀਂ ਪਾਉਣੀ ਤੀਰੇ ਦੇ ਵਿੱਚ, ਸਿੱਧਾ ਨਿਸ਼ਾਨ ਲਾਉਣਾ ਗਾ। ਹੁਣ ਆਪਾਂ ਤੀਰੇ ਦੀ ਜਿਹੜਾ ਨਿਸ਼ਾਨ ਲਾਇਆ, ਉਹ ਨਿਸ਼ਾਨ ਆਪਾਂ ਇਸ ਲਈ ਲਾਇਆ ਜੀ, ਜਿੱਥੇ ਆਪਣਾ ਕੱਪੜਾ ਵੱਧ ਘੱਟ ਹੈ ਉੱਥੋਂ ਕਟਿੰਗ ਹੋ ਜੂਗੀ। ਤੇ ਉਸ ਨਿਸ਼ਾਨ ਦੇ ਬਿਲਕੁਲ ਤੁਸੀਂ ਕਿਨਾਰੇ ਤੇ ਰੱਖ ਕੇ ਨੀਚੇ ਤੱਕ ਇੰਚੀ ਟੇਪ ਲੰਬਾਈ ਲੋਟ ਲੈ ਜਾਣਾ।
ਇਹਦੇ ਨਾਲ ਜੀ ਆਪਾਂ ਜਿੰਨੀ ਵੀ ਕੁੜਤੀ ਦੀ ਲੰਬਾਈ ਰੱਖਣੀ ਹੈ, ਉੱਥੇ ਨਿਸ਼ਾਨ ਲੱਗ ਜਾਣਗੇ ਵੀ ਆਪਾਂ ਘੇਰਾ ਇੱਥੋਂ ਫੋਲਡ ਕਰਨਾਗਾ। ਇਹਦੇ ਨਾਲ ਤੁਹਾਨੂੰ ਬਾਰ-ਬਾਰ ਨਾਪਣ ਦੀ ਜ਼ਰੂਰਤ ਨਹੀਂ ਪੈਣੀ, ਤੁਹਾਡਾ ਇੱਕੋ ਵਾਰ 'ਚ ਜਿਹੜਾ ਸਾਰਾ ਕੰਮ ਹੋ ਜਾਊਗਾ। ਇਹਨੂੰ ਜਦੋਂ ਆਪਾਂ ਲੰਬਾਈ ਤੱਕ ਨਾਪਾਂਗੇ ਜੀ, ਅੱਧਾ ਇੰਚ, ਜੇ ਮਤਲਬ ਕਿ 42 ਇੰਚ ਦੀ ਕੁੜਤੀ ਦੀ ਲੰਬਾਈ ਹੈ ਤਾਂ 42.5 ਇੰਚ ਤੇ ਤੁਸੀਂ ਨਿਸ਼ਾਨ ਲਾ ਲੈਣਾ। 42.5 ਇੰਚ ਤੇ ਨਿਸ਼ਾਨ ਆਪਾਂ ਅੱਧਾ ਇੰਚ ਮੋਢੇ ਦੇ ਵਿੱਚ ਲੈਣਾ ਜਿਹੜਾ ਉਹ ਰੱਖਿਆ ਗਾ। 42.5 ਤੇ ਨਿਸ਼ਾਨ ਲਾ ਕੇ ਜੀ ਆਪਣਾ ਇਹ ਹੋ ਜਾਊਗਾ, ਇੱਥੋਂ ਆਪਾਂ ਨੇ ਘੇਰਾ ਫੋਲਡ ਕਰਨਾਗਾ। ਤੇ ਇਦੋਂ ਬਾਅਦ ਜੀ ਆਪਾਂ ਘੇਰਾ ਜਿੰਨੀ ਵੀ ਘੇਰਾ ਚੌੜਾ ਰੱਖਣਾਗਾ, ਮਤਲਬ ਕਿ ਜਿਵੇਂ ਇਹਨਾਂ ਦਾ ਘੇਰਾ 20 ਇੰਚ ਹੈ, ਆਪਾਂ 10 ਤੇ ਨਿਸ਼ਾਨ ਲਾਵਾਂਗੇ ਘੇਰੇ ਦਾ। ਪਹਿਲਾਂ ਆਪਾਂ ਲੰਬਾਈ ਦਾ ਲਾਇਆ ਜੀ ਵੀ ਕਿੰਨਾ ਲੰਬੀ ਰੱਖਣੀ ਹੈ ਕੁੜਤੀ, ਤੇ ਹੁਣ ਜਿੰਨਾ ਘੇਰਾ ਰੱਖਣਾ ਘੇਰੇ ਦਾ ਨਿਸ਼ਾਨ ਲਾਇਆ ਗਾ। ਇਹ ਦੇਖ ਸਕਦੇ ਹੋ ਤੁਸੀਂ, ਫੱਟੀ ਨਾਲ ਮੈਂ ਸਿੱਧਾ ਨਿਸ਼ਾਨ ਲਾ ਲਿਆ ਤੇ ਐਂਡ ਤੇ ਆਪਾਂ ਇੱਥੇ ਕੱਟ ਪਾ ਦਾਂਗੇ ਜੀ। ਕੱਟ ਪਾਏ ਹੋਏ ਆਪਣਾ ਘੇਰਾ ਉੱਚਾ ਨੀਵਾਂ ਨਹੀਂ ਹੋਊਗਾ। ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਤਰਪਾਈ ਕਰਦੇ ਹਾਂ ਫਿਰ ਦੇਖਦੇ ਹਾਂ ਇੱਕ ਘੇਰਾ ਅੱਧਾ ਇੰਚ ਉੱਚਾ ਹੋ ਜਾਂਦਾ, ਇੱਕ ਪਿੱਛੇ ਵੀ ਨੀਵਾਂ ਹੋ ਜਾਂਦਾ। ਸੇਮ ਹੀ ਇਸੇ ਤਰੀਕੇ ਨਾਲ ਜੀ ਮੈਂ ਚਾਕਾਂ ਦੇ ਨਿਸ਼ਾਨ ਲਾਉਂਦੀ ਹਾਂ ਤੇ ਇਸ ਨਾਲ ਆਪਣਾ ਘੇਰਾ ਵੱਡਾ ਛੋਟਾ ਨਹੀਂ ਹੁੰਦਾ। ਇਹ ਦੇਖੋ ਜੀ, ਲੰਬਾਈ ਉੱਤੇ ਤੀਰੇ ਦਾ ਨਿਸ਼ਾਨ ਲਾਇਆ, ਨੀਚੇ ਆਪਾਂ ਘੇਰਾ ਫੋਲਡ ਦਾ ਲਾਇਆ। ਹੁਣ ਆਪਾਂ ਸਾਰਿਆਂ ਚੋਂ ਪਹਿਲਾਂ ਲੈ ਲਾਂਗੇ ਜੀ ਤੀਰੇ ਦੀ ਵੀ ਜਿੰਨਾ ਆਪਾਂ ਤੀਰਾ ਰੱਖਣਾਗਾ। ਤੀਰਾ ਜਿਵੇਂ ਇਹਨਾਂ ਦਾ ਹੈਗਾ ਜੀ 11.5 ਇੰਚ, 5.5 ਦਾ ਹੋ ਗਿਆ ਜੀ 11, 5.75 ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਥੋੜ੍ਹਾ ਜਿਹਾ ਸੂਤ ਭਰ ਬਸ ਵਧਾ ਕੇ 5.5 ਤੋਂ ਨਿਸ਼ਾਨ ਲਾ ਲਾਂਗੇ। ਇਹ ਆਪਣਾ ਤੀਰੇ ਦਾ ਹੋ ਗਿਆ ਜੀ। ਇੱਥੋਂ ਆਪਾਂ ਸਿੱਧਾ 7 ਇੰਚ ਤੱਕ ਲਾਈਨ ਮਾਰਾਂਗੇ, ਬਾਕਸ ਬਣਾ ਲਾਂਗੇ ਇਹਦਾ, ਜਿਵੇਂ ਕਿ ਐਲ ਦੀ ਸ਼ੇਪ 'ਚ ਬਾਕਸ ਬਣ ਜੂਗਾ ਇਹਦਾ। ਤੇ ਆਪਾਂ ਫੱਟੀ ਨਾਲ ਇੱਕ ਨਿਸ਼ਾਨ ਸਿੱਧਾ ਲੰਬਾਈ 'ਚ ਲਾ ਲਿਆ, ਇੱਕ ਚੌੜਾਈ 'ਚ ਲਾ ਲਿਆ। ਇਹ ਦੇਖੋ ਜੀ, ਇਹ ਬਾਕਸ ਬਣ ਗਿਆ। ਇੱਥੋਂ ਆਪਾਂ ਨੇ ਰੱਖਣੇ ਨੇ ਮੋਢੇ ਤੇ ਇੱਕ ਅੱਧਾ ਇੰਚ ਤੋਂ ਥੋੜ੍ਹਾ ਜਿਹਾ ਵਧਾ ਕੇ ਵੀ ਪੌਣਾ ਇੰਚ ਦੇ ਲਗਭਗ, ਤੇ ਇੱਧਰੋਂ ਲਗਭਗ 2 ਇੰਚ ਡਾਊਨ, 1.75 ਇੰਚ ਰੱਖ ਸਕਦੇ ਹੋ, 2 ਇੰਚ ਰੱਖ ਸਕਦੇ ਹੋ, ਤੱਕ ਆਪਾਂ ਨੇ ਨਿਸ਼ਾਨ ਲਗਾ ਲੈਣਾ। ਇਹਦੇ ਨਾਲ ਕੀ ਹੈ ਜੀ, ਜਿਹੜਾ ਕਈ ਵਾਰੀ ਆਪਣੇ ਫਰੰਟ ਮੋਢੇ ਦੇ ਵਿੱਚ ਵਲ ਜਿਹੇ ਨਹੀਂ ਪੈਂਦੇ ਹੁੰਦੇ, ਉਹ ਨਹੀਂ ਪੈਂਦੇ, ਬੁਲਬੁਲੇ ਜਿਹੇ ਨਹੀਂ ਬਣਦੇ। ਇਸ ਕਰਕੇ ਅੰਦਰ ਜਿਹੜਾ ਫਰੰਟ ਮੋਢਾ ਗਾ, ਇਹ ਆਪਾਂ ਥੋੜ੍ਹਾ ਜਿਹਾ ਅੰਦਰ ਨੂੰ ਰੱਖ ਕੇ ਵੀ ਕਟਿੰਗ ਕਰਨਾ ਗਾ ਇਹ। ਤੇ ਇਸ ਤੋਂ ਬਾਅਦ ਜੀ ਆਪਾਂ ਪਲੇਟਾਂ ਦੇ, ਲੰਬੀਆਂ ਪਲੇਟਾਂ 'ਤੇ ਨਿਸ਼ਾਨ ਲਾਵਾਂਗੇ। ਇਹ ਜਿਵੇਂ ਹੈਗਾ ਸੀਗਾ 10.5 ਇੰਚ ਤਿਆਰ ਪਲੇਟਾਂ ਸੀ, ਆਪਾਂ 11 'ਤੇ ਨਿਸ਼ਾਨ ਲਾ ਲਿਆ ਤੇ 7 ਇੰਚ ਆਪਾਂ ਨੇ ਪਲੇਟਾਂ ਦੀ ਲੰਬਾਈ ਲੈਣੀ ਹੈਗੀ। ਜਿਹੜੀ 3.5 ਇੰਚ ਆਪਾਂ ਨੇ ਇਹ ਚੌੜਾ ਲੈਣਾ ਗਾ। ਜੇਕਰ ਜਿਵੇਂ ਹੈਗਾ ਗਾ ਵੀ 17, 17.5 ਇੰਚ ਫਿਟਿੰਗ ਹੋਵੇ ਤਾਂ ਤੁਸੀਂ 3.25 ਵੀ ਲੈ ਸਕਦੇ ਹੋ ਪਲੇਟਾਂ ਦੀ ਚੌੜਾਈ। ਜੇ ਹੈਗਾ ਵੀ 26, 27 ਇੰਚ ਫਿਟਿੰਗ ਦਾ ਹੋਵੇ ਤਾਂ ਤੁਸੀਂ ਵੀ 4 ਇੰਚ ਚੌੜਾਈ ਵੀ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਜੀ ਆਪਾਂ ਨੇ ਲਾਇਆ ਹਿੱਪ ਦਾ ਨਿਸ਼ਾਨ। ਹਿੱਪ ਦਾ ਨਿਸ਼ਾਨ ਇਹ ਜਿਹੜੇ ਚਾਕ ਨੇ ਛੋਟੇ ਰਖਾਉ ਵੀ ਉੱਚੇ ਪਾਉਂਦੇ ਨੇ, ਇਸ ਲਈ ਹਿੱਪ ਦਾ ਨਿਸ਼ਾਨ ਆਪਾਂ ਨੇ 14.5 ਤੇ ਲਾਇਆ। ਨਹੀਂ ਨਾਰਮਲ ਹਿੱਪ ਦਾ ਨਿਸ਼ਾਨ 15 ਤੇ ਲੱਗਦਾ ਹੁੰਦਾ ਜੀ, ਜੇਕਰ ਵੀ ਕੋਈ ਨਾਰਮਲ ਚਾਕ ਵੀ ਪਾਉਂਦਾ। ਜੇ ਕਈ ਵੀ ਊਂ ਜ਼ਿਆਦਾਤਰ ਨੀਵੇਂ ਚਾਕ ਪਾਉਂਦੀਆਂ ਨੇ, ਇਸ ਲਈ 15.5 ਤੱਕ ਵੀ ਨਿਸ਼ਾਨ 16 ਤੱਕ ਵੀ ਚਲਿਆ ਜਾਂਦਾ ਗਾ। ਤੇ ਇੱਥੇ ਲਾਉਣੀ ਆ ਜੀ, ਇਹ ਹੋ ਗਿਆ ਜੀ ਆਪਣਾ ਦੋਨੇ ਪਲੇਟਾਂ ਦੇ ਸੈਂਟਰ ਤੋਂ ਥੋੜ੍ਹਾ ਜਿਹਾ ਘਟਾ ਕੇ ਉੱਪਰ ਨੂੰ, ਜਿਵੇਂ ਆਪਾਂ ਨੇ 7 ਇੰਚ ਤੇ ਜਾਂ 4 ਇੰਚ ਤੇ ਪਲੇਟਾਂ ਦਾ ਸੈਂਟਰ ਕਰਕੇ ਉੱਥੇ ਆਪਾਂ ਕਮਰ ਦਾ ਨਿਸ਼ਾਨ ਲਾ ਲਿਆ। ਤੇ ਨੀਚੇ ਆਪਾਂ ਨੇ ਜਿੱਥੇ 14.5 ਦਾ ਐਂਡ ਹੋਇਆ ਸੀਗਾ, ਉੱਥੇ ਆਪਾਂ ਨੇ ਹਿੱਪ ਦਾ ਨਿਸ਼ਾਨ ਲਾਇਆ। ਹੁਣ 9 ਇੰਚ ਤੇ ਆਪਾਂ ਲਾਵਾਂਗੇ ਜੀ ਫਿਟਿੰਗ ਦਾ ਨਿਸ਼ਾਨ। ਇਹਨਾਂ ਦੀ ਜਿਹੜੀ ਫਿਟਿੰਗ ਹੈ ਇਹ 18 ਇੰਚ ਹੈਗੀ। ਇਸ ਤੋਂ ਬਾਅਦ ਆ ਜਾਂਦੇ ਹਾਂ ਜੀ ਆਪਾਂ ਕਮਰ ਤੇ। ਕਮਰ ਤੇ ਜਦੋਂ ਆਪਾਂ ਨੇ ਨਿਸ਼ਾਨ ਲਾਉਣਾ, ਇਹਨਾਂ ਦੀ ਜਿਹੜੀ ਕਮਰ ਹੈ ਉਹ 15.5 ਇੰਚ ਹੈ, 7.75 ਤੇ, ਤੇ ਆਪਾਂ 8.75 ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਜਿਹੜੀਆਂ ਆਪਾਂ ਪਲੇਟਾਂ ਪਾਵਾਂਗੇ 1 ਇੰਚ ਕੱਪੜਾ ਆਪਣਾ ਪਲੇਟਾਂ 'ਚ ਆ ਜਾਣਾ, ਇਸ ਲਈ ਆਪਾਂ ਪਲੇਟਾਂ ਦਾ ਨਿਸ਼ਾਨ 1 ਇੰਚ ਵਧਾ ਕੇ ਲਾਵਾਂਗੇ। ਤੇ ਜਿਹੜਾ ਹਿੱਪ ਦਾ ਨਿਸ਼ਾਨ ਹੈਗਾ ਉਹ ਆਪਾਂ ਨੇ ਸੇਮ ਉਨਾ ਹੀ ਲਾਉਣਾ ਜਿੰਨੀ ਹਿੱਪ ਰੱਖਣੀ ਹੈਗੀ। ਇਕੱਲੀ ਕਮਰ ਦਾ ਨਿਸ਼ਾਨ ਆਪਾਂ ਨੇ ਵਧਾ ਕੇ ਲਾਉਣਾ ਗਾ। ਬਾਕੀ ਤਾਂ ਦੇਖੋ ਜੀ, ਜਦੋਂ ਫਿਟਿੰਗ ਦੀ ਸਿਲਾਈ ਲਾਉਂਦੇ ਆ ਉਦੋਂ ਇੱਕ ਵਾਰੀ ਇੰਚੀ ਟੇਪ ਨਾਲ ਨਾਪ ਕੇ ਨਿਸ਼ਾਨ ਲਾਉਣੇ ਚਾਹੀਦੇ ਨੇ। ਤੇ ਹੁਣ ਦੇਖੋ ਇਹਨਾਂ ਦੀ ਹਿੱਪ ਹੈਗੀ 19 ਇੰਚ, ਆਪਾਂ 9.5 ਤੇ ਜਿਹੜੇ ਹਿੱਪ ਦਾ ਨਿਸ਼ਾਨ ਲਾ ਦਾਂਗੇ। ਇੱਥੋਂ ਤੁਸੀਂ ਕੀ ਕਰਨਾ, ਹਿੱਪ ਦੇ ਨਿਸ਼ਾਨ ਤੋਂ ਤੁਸੀਂ 0.75 ਇੰਚ ਸਿੱਧਾ ਨਿਸ਼ਾਨ ਲਾ ਲੈਣਾ ਗਾ। ਸਿਲਾਈ ਜਦੋਂ ਆਪਾਂ ਲਾਉਣੀ ਹੈ 0.75 ਇੰਚ ਸਿੱਧੀ ਲਾਉਣੀ ਹੈ, ਬਿਲਕੁਲ ਐਵੇਂ ਚੁੰਝ ਜਿਹੀ ਨਹੀਂ ਕੱਢਣੀ, ਜਿਵੇਂ ਕਈ ਵਾਰੀ ਕਿਸੇ ਭੈਣ ਦੇ ਸੂਟ ਪਾਇਆ ਹੁੰਦਾ ਹਿੱਪ ਕੋਲੋਂ ਕੰਨ ਜੇ ਨਿਕਲੇ ਪਏ ਹੁੰਦੇ ਨੇ। ਇਸ ਲਈ ਜੀ ਤੁਸੀਂ ਸਿੱਧਾ ਨਿਸ਼ਾਨ ਲਾਉਣਾ। ਫਿਰ ਤੁਸੀਂ ਕੀ ਕਰਨਾ, ਇਸੇ ਤਰੀਕੇ ਨਾਲ ਜਦੋਂ ਫਿਟਿੰਗ ਦੀ ਸਿਲਾਈ ਲਾਉਣੀ ਆ ਉੱਥੇ ਤੁਸੀਂ ਇੰਚ ਦਾ ਲਗਭਗ ਤੁਹਾਡਾ ਸਿੱਧੀ ਸਿਲਾਈ ਹੋਣੀ ਚਾਹੀਦੀ ਆ, ਬਿਲਕੁਲ ਸਿੱਧੀ। ਤੇ ਇਸ ਤੋਂ ਬਾਅਦ ਤੁਸੀਂ ਇਹਨੂੰ ਸ਼ੇਪ ਦੇਣੀ ਹੈਗੀ। ਜੇਕਰ ਤੁਸੀਂ ਇੱਥੋਂ ਹੀ ਵੀ ਇਹਨੂੰ ਸ਼ੇਪ ਦੇਣੀ ਸ਼ੁਰੂ ਕਰ ਦੋਗੇ ਤਾਂ ਹਿੱਪ ਕੋਲੋਂ ਤੁਹਾਡੇ ਵੀ ਜਿਵੇਂ ਕਈ ਵਾਰੀ ਚੁੰਝਾਂ ਜਿਹੀਆਂ ਨਿਕਲ ਆਉਂਦੀਆਂ ਹੁੰਦੀਆਂ ਨੇ ਸਿਲਾਈ ਵੇਲੇ, ਵੀ ਉਹ ਨਹੀਂ ਨਿਕਲਦੀਆਂ ਤੇ ਸ਼ੇਪ ਬਹੁਤ ਸੋਹਣੀ ਬਣਦੀ ਹੈ ਜਿਹੜੀ ਫਿਟਿੰਗ ਹੈ। ਇਸ ਲਈ 2-2 ਇੰਚ ਦਾ ਜੀ ਆਪਾਂ ਮਾਰਜਨ ਰੱਖਾਂਗੇ ਵੀ ਜਿਹੜਾ ਸਿਲਾਈ ਜਿੱਥੋਂ ਸਿਲਾਈ ਤੋਂ ਬਾਹਰ ਕੱਪੜਾ ਰੱਖਣਾ ਗਾ ਵਾਧੂ। ਕਈ ਵਾਰੀ ਇਹ ਹੋ ਜਾਂਦਾ ਜੀ ਵੀ ਫਿਟਿੰਗ 'ਚੋਂ ਬੰਦਾ ਭਾਰੀ ਪਤਲਾ ਹੋ ਜਾਂਦਾ ਗਾ, ਤਾਂ ਕਈ ਵਾਰੀ ਖੋਲ੍ਹਣਾ ਪੈ ਜਾਂਦਾ, ਇਸ ਲਈ ਆਪਾਂ ਨੇ ਨਿਸ਼ਾਨ ਲਾਏ ਨੇ। ਹੁਣ ਇਸ ਆ ਜਾਂਗੇ ਜੀ ਆਪਾਂ ਕੱਪ ਪਲੇਟਾਂ 'ਤੇ। ਕੱਪ ਪਲੇਟਾਂ ਦਾ ਕੀ ਕਰਨਾ, ਜਦੋਂ ਆਪਾਂ ਨੇ ਲੰਬਾਈ 'ਚ ਨਿਸ਼ਾਨ ਲਾ ਲਿਆ, ਜਿਹੜੀ ਆਪਾਂ ਨੀਚੇ ਵਾਲੀ ਲਾਉਣੀ ਹੈ ਉਹ ਆਪਾਂ ਜਿਹੜੀ ਪਲੇਟ ਦਾ ਨਿਸ਼ਾਨ ਹੈ ਉਹ ਤੋਂ ਸੂਤ ਭਰ ਥੱਲੇ ਨੂੰ ਰੱਖ ਕੇ ਤੇ ਕਮਰ ਦੇ ਨਿਸ਼ਾਨ ਨਾਲ ਆਪਾਂ ਸਾਈਡ 'ਤੇ ਮਿਲਾ ਲਾਂਗੇ। ਇਹ ਦੇਖੋ ਤੁਸੀਂ ਜਿਵੇਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਹੜੀ ਉੱਪਰਲੀ ਪਲੇਟ ਹੈਗੀ ਮੋਢੇ ਵਾਲੀ ਤੇ ਉਹਦਾ ਆਪਾਂ ਥੋੜ੍ਹਾ ਜਿਹਾ ਉੱਪਰ ਨਿਸ਼ਾਨ ਰੱਖ ਕੇ ਵੀ ਸੂਤ ਭਰ ਉੱਪਰ ਨੂੰ ਰੱਖ ਕੇ ਫੱਟੀ ਨਿਸ਼ਾਨ ਲਾਈ ਆ।
ਤੇ ਜਿਹੜਾ ਆਪਾਂ ਬਾਕਸ ਬਣਾਇਆ ਸੀ ਜੀ, ਉਹ ਤੋਂ ਅੰਦਰ ਨੂੰ ਸੂਤ ਭਰ ਰੱਖ ਕੇ। ਇਹ ਦੇਖੋ ਜੀ, ਇਹ ਆਪਣੇ ਕੱਪ ਪਲੇਟਾਂ ਦੇ ਨਿਸ਼ਾਨ ਹੋ ਗਏ। ਬਿਲਕੁਲ ਦੇਸੀ ਤਰੀਕੇ ਨਾਲ ਤੁਹਾਨੂੰ ਦੱਸ ਰਹੀ ਹਾਂ ਜੀ। ਜੇਕਰ ਤੁਹਾਨੂੰ ਇਹ ਤਰੀਕਾ ਵੀ ਸਮਝ ਨਹੀਂ ਆਇਆ, ਫਿਰ ਤੁਹਾਨੂੰ ਹੋਰ ਕੋਈ ਤਰੀਕਾ ਨਹੀਂ ਸਮਝ ਆ ਸਕਦਾ। ਇੱਥੋਂ ਆਪਾਂ ਨੇ ਇਹੀ ਕੰਮ ਜੀ ਆਪਾਂ ਨੇ ਮੋਢੇ ਦੀ ਕਟਿੰਗ ਵੇਲੇ ਕਰਨਾ। ਆਪਾਂ ਨੇ 1 ਇੰਚ ਸਿੱਧਾ ਕਟਿੰਗ ਕਰਕੇ ਫੇਰ ਸ਼ੇਪ ਦੇਣੀ ਹੈਗੀ। ਜੇਕਰ ਕੋਈ ਜ਼ਿਆਦਾ ਪਤਲਾ ਨਾਪ ਹੈ ਤਾਂ 0.75 ਇੰਚ ਸਿੱਧਾ ਨਿਸ਼ਾਨ। ਤੁਸੀਂ ਦੇਖ ਸਕਦੇ ਹੋ ਮੇਰੀ ਫਿਟਿੰਗ ਦਾ ਨਿਸ਼ਾਨ ਕਿੱਥੇ ਹੈ, ਤੇ ਮੈਂ 1 ਇੰਚ ਤੋਂ ਜਿਹੜਾ ਫਰੰਟ ਮੋਢਾ ਉਹਦਾ ਸਿੱਧਾ ਨਿਸ਼ਾਨ ਲਾਇਆ ਪਹਿਲਾਂ। ਇਹ ਦੇਖ ਸਕਦੇ ਹੋ ਤੁਸੀਂ, 1 ਇੰਚ ਦਾ ਜੀ ਆਪਾਂ ਬਾਕਸ ਤੋਂ ਵਧਾ ਕੇ ਫਰੰਟ ਮੋਢਾ ਰੱਖਿਆ ਗਾ, ਤੇ ਇੱਕ ਤੋਂ ਪੌਣਾ ਕੁ ਇੱਕ ਸੂਤ ਕੁ ਭਰ ਬਸ ਘਟਾ ਕੇ ਆਪਾਂ ਨੇ ਬੈਕ ਮੋਢਾ ਰੱਖਣਾ ਗਾ। ਇਹਦੀ ਵੀ ਸ਼ੇਪ ਆਪਾਂ ਹੱਥ ਨਾਲ ਸੈੱਟ ਕਰ ਲਾਂਗੇ। ਪਹਿਲਾਂ ਆਪਾਂ ਕੱਟ ਕੇ ਜਾਣਾਗਾ, ਫਿਰ ਸੈਂਟਰ 'ਚ ਰਾਊਂਡ ਸ਼ੇਪ ਦੇ ਦੇਣੀ ਆ, ਮੋਢੇ 'ਤੇ ਲਿਜਾ ਕੇ ਫੇਰ ਆਪਾਂ ਨੇ ਤਕੋਨ 'ਚ ਮਿਲਾ ਦੇਣਾ। ਇੱਕੋ ਲਖਤ ਸਿੱਧਾ ਤਕੋਨਾ ਮੋਢਾ ਨਹੀਂ ਕੱਟਣਾ ਆਪਾਂ ਨੇ। ਇਹਦੇ ਨਾਲ ਕੀ ਹੈਗਾ, ਜਿਹੜੀ ਆਪਣੇ ਮੋਢੇ ਦੇ ਪਿੱਛੇ ਬੁਲਬੁਲੇ ਜਿਹੇ ਬਣਦੇ ਨੇ, ਉਹ ਨਹੀਂ ਬਣਦੇ। ਜ਼ਿਆਦਾ ਡੂੰਘਾ ਵੀ ਨਹੀਂ ਆਪਾਂ ਨੇ ਵੀ ਐਂ ਵੀ ਫਰੰਟ ਜਿੰਨਾ ਵੀ ਨਹੀਂ ਕੱਟਣਾ, ਤੇ ਜ਼ਿਆਦਾ ਆਪਾਂ ਨੇ ਬਾਹਰ ਨੂੰ ਵੀ ਨਹੀਂ ਰੱਖਣਾ। ਹੁਣ ਪਹਿਲਾਂ ਤੁਹਾਨੂੰ ਮੋਢੇ ਦੀ ਕਟਿੰਗ ਕਰਕੇ ਦਿਖਾ ਦਿੰਦੇ ਹਾਂ ਜੀ, ਇਸ ਤੋਂ ਬਾਅਦ ਬਾਕੀ ਆਪਾਂ ਕਟਿੰਗ ਕਰਾਂਗੇ। ਵੀਡੀਓ ਨੂੰ ਮੈਨੂੰ ਥੋੜ੍ਹਾ ਜਿਹਾ ਫਾਸਟ ਕਰਨਾ ਪੈਂਦਾ ਜੀ, ਕਿਉਂਕਿ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ। ਇਹ ਦੇਖੋ ਜੀ, ਪਹਿਲਾਂ ਆਪਾਂ ਨੇ ਸਿਰਫ ਦੋ ਪੱਲੇ ਉੱਪਰ ਵਾਲੇ ਚੱਕੇ ਨੇ। ਉੱਪਰ ਹਮੇਸ਼ਾ ਫਰੰਟ ਵਾਲਾ ਪੱਲਾ ਵਿਛਾ ਕੇ ਰੱਖੋ ਜੀ। ਉੱਪਰ ਵਾਲੇ ਪੱਲੇ ਚੱਕ ਲਏ, ਇੱਥੇ ਆਪਾਂ ਨੇ ਫਰੰਟ ਦੀ ਜਿਹੜੀ ਕਾਟ ਪਾਤੀ। ਹੁਣ ਆਪਾਂ ਨੇ ਬੈਕ ਦੀ ਕਾਟ ਦੀ ਤੁਹਾਨੂੰ ਦੁਬਾਰਾ ਨਿਸ਼ਾਨ ਲਾ ਦਿੰਦੇ ਆ ਜੀ। ਇੱਥੋਂ ਦੇਖੋ, ਆਪਾਂ ਨੇ ਸ਼ੇਪ ਦਿੰਦੇ ਦਿੰਦੇ ਰਾਊਂਡ ਜਿਹੀ ਸ਼ੇਪ ਦੇ ਕੇ ਇਸ ਤਰੀਕੇ ਨਾਲ ਮੋਢੇ ਦੇ ਨਿਸ਼ਾਨ ਲਾ ਲੈਣੇ ਨੇ। ਹੁਣ ਆਪਣੇ ਮੋਢੇ ਦੇਖੋ ਜੀ, ਦੋਨੋਂ ਕਟਿੰਗ ਹੋ ਗਏ। ਹੁਣ ਕੱਲ੍ਹ ਨੂੰ ਤੁਹਾਨੂੰ ਆਪਾਂ ਬਾਹਾਂ ਦੀ ਕਟਿੰਗ ਦੱਸਾਂਗੇ ਤੇ ਕਿਵੇਂ ਵੀ ਮੋਢਾ ਕਿਵੇਂ ਰੱਖੀਏ ਇਹਦਾ, ਤੁਹਾਨੂੰ ਉਹ ਵੀ ਦੱਸਾਂਗੇ। ਬਾਕੀ ਹੁਣ ਤੁਸੀਂ ਸੋਚ ਰਹੇ ਹੋਵੋਗੇ ਜੀ ਵੀ ਮੈਂ ਦੋਨੋਂ ਪੱਲੇ ਇਕਸਾਰ ਕੱਟੇ ਨੇ। ਮੈਂ ਪੱਲੇ ਦੋਨੋਂ ਇਕਸਾਰ ਕੱਟੇ ਨੇ ਜੀ, ਪਰ ਮੇਰਾ ਗਲਾ ਕਦੇ ਪਿੱਛੇ ਨਹੀਂ ਜਾਊਗਾ, ਕਿਉਂਕਿ ਇਹਦਾ ਤਰੀਕਾ ਆਪਾਂ ਫਿਟਿੰਗ ਦੀਆਂ ਜਿਹੜੀਆਂ ਸਿਲਾਈਆਂ ਲਾਵਾਂਗੇ ਉਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਸਹੀ ਤਰੀਕਾ ਜਿਹੜਾ ਫਿਟਿੰਗ ਦੀ ਸਿਲਾਈ ਜਿਹੜੀ ਆਪਣੀ ਲਾਉਂਦੇ ਆਂਗੇ ਉਹਦਾ ਕੀ ਹੈਗਾ। ਉਹਦੇ ਲਈ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ। ਆਪਾਂ ਪਹਿਲਾਂ ਕਟਿੰਗ ਕੀਤੀ ਹੈਗੀ ਪੂਰੇ ਸੂਟ ਦੀ, ਇਸ ਤੋਂ ਬਾਅਦ ਸਿਲਾਈ ਦੀ ਵੀ ਆਪਾਂ ਕੱਲੀ ਕੱਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਹੈਗੀ। ਇਸੇ ਲਈ ਆਪਾਂ ਨੇ ਇਹ ਕੋਰਸ ਜਿਹੜਾ ਸ਼ੁਰੂ ਕਰਿਆ ਗਾ। ਇਹ ਦੇਖੋ ਤੁਸੀਂ, 1.75 ਹੈਗੇ ਆ ਜੀ ਉੱਪਰਲੀ ਪਲੇਟ ਦਾ ਮਾਰਜਨ ਰੱਖਿਆ ਗਾ ਪਿੱਛੇ ਹਟਾ ਕੇ, ਤੇ 2.25 ਆਪਾਂ ਨੇ ਰੱਖਣਾ ਨੀਚੇ ਵਾਲੀ ਪਲੇਟ ਦਾ। ਕੱਪ ਪਲੇਟਾਂ ਦੇ ਨਿਸ਼ਾਨ ਤੁਸੀਂ ਇਸ ਤਰੀਕੇ ਨਾਲ ਲਾਉਣੇ ਨੇ। ਪਹਿਲਾਂ ਆਪਾਂ ਨੇ ਸਿੱਧੀਆਂ ਲਾਈਨਾਂ ਲਾਈਆਂ ਨੇ ਜੀ, ਫਿਰ ਆਪਾਂ ਨੇ ਜਿੱਥੇ ਤੱਕ ਆਪਣੀ ਪਲੇਟ ਰੱਖਣੀ ਹੈ ਉੱਥੇ ਆਪਾਂ ਨੇ ਕੱਪ ਪਲੇਟ ਦੇ ਨਿਸ਼ਾਨ ਲਾ ਲਏ। ਹੁਣ ਜਿਹੜਾ ਤੁਸੀਂ ਮਾਰਕਰ ਮੈਂ ਵਰਤ ਰਹੀ ਹਾਂ, ਇਹ ਵਾਟਰ ਇਰੇਜ਼ੇਬਲ ਜਿਹੜਾ ਮਾਰਕਰ ਹੈਗਾ। ਇਹਨੂੰ ਜਦੋਂ ਆਪਾਂ ਪਾਣੀ ਦਾ ਜੇ ਊਂ ਵੀ ਛਿੱਟਾ ਮਾਰ ਦਾਂਗੇ, ਜਿੱਥੇ ਪਾਣੀ ਦਾ ਛਿੱਟਾ ਵੱਜ ਜੂਗਾ, ਉੱਥੋਂ ਇਹ ਗਾਇਬ ਹੀ ਹੋ ਜਾਂਦਾ, ਇਹਦਾ ਕਲਰ ਵੀ ਨਹੀਂ ਕਿਸੇ ਚੀਜ਼ 'ਤੇ ਚੜ੍ਹਦਾ। ਇੰਨੀ ਵਧੀਆ ਚੀਜ਼ ਹੈਗੀ ਇਹ, ਤੁਸੀਂ ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ। ਹੁਣ ਆਪਾਂ ਨੇ ਦੇਖੋ ਜੀ, ਜਿੱਥੇ ਜਿੱਥੇ ਆਪਾਂ ਨੇ ਨਿਸ਼ਾਨ ਲਾਏ ਸੀ, ਬਾਹਰਲੇ ਨਿਸ਼ਾਨਾਂ ਤੋਂ ਆਪਾਂ ਕਟਿੰਗ ਕਰ ਲਈ, ਅੰਦਰਲੇ ਨਿਸ਼ਾਨ ਆਪਣੇ ਸਿਲਾਈ ਦੇ ਨੇ। ਹੁਣ ਆਪਾਂ ਨੇ ਕੱਟ ਜ਼ਰੂਰ ਲਾਉਣੇ ਨੇ ਇਹਦੇ ਵਿੱਚ। ਇੱਕ ਕੱਟ ਲਾਉਣਾ ਜੀ ਸਾਈਡ ਪਲੇਟਾਂ 'ਤੇ, ਤੇ ਜਿਹੜਾ ਆਪਣਾ ਕਮਰ ਦਾ ਨਿਸ਼ਾਨ ਹੈ ਉੱਥੇ, ਤੇ ਇੱਕ ਹਿੱਪ 'ਤੇ, ਤੇ ਇੱਕ ਜਿੱਥੋਂ ਆਪਾਂ ਨੇ ਘੇਰਾ ਫੋਲਡ ਕਰਨਾ ਉੱਥੇ। ਇਹ ਨਿਸ਼ਾਨ ਲਗਾਉਣੇ ਬਹੁਤ ਜ਼ਰੂਰੀ ਨੇ ਜੀ, ਇਹ ਨਿਸ਼ਾਨ ਆਪਣੇ ਸਿਲਾਈ ਵੇਲੇ ਕੰਮ ਆਉਣਗੇ। ਤੇ ਜਿਹੜੀ ਫਿਟਿੰਗ ਦੀ ਸਿਲਾਈ ਹੈ, ਇਹ ਹਿੱਪ ਤੇ ਕਮਰ ਵਾਲੇ ਨਿਸ਼ਾਨਾਂ ਦੀ ਬਣਦੀ ਹੈਗੀ। ਸਹੀ ਫਿਟਿੰਗ ਬਣਾਉਣ ਲਈ ਇਹ ਨਿਸ਼ਾਨ ਲਾਉਣੇ ਜ਼ਰੂਰੀ ਨੇ, ਜਿਹੜੇ ਕੱਟ ਨੇ, ਜਿਹੜੇ ਛੋਟੇ ਛੋਟੇ ਕੱਟ ਪਾਏ ਨੇ ਮੈਂ। ਇਹ ਦੇਖੋ, ਇਹ ਹਿੱਪ ਤੇ ਆ ਗਿਆ। ਗਲੇ ਦੀ ਵੀ ਆਪਾਂ ਤੁਹਾਨੂੰ ਸਿਲਾਈ ਵੇਲੇ ਪੂਰੀ ਵੀਡੀਓ ਬਣਾਵਾਂਗੇ ਜੀ। ਤੇ ਇਸ ਤਰੀਕੇ ਨਾਲ ਇਹ ਪੱਲੇ ਆਪਾਂ ਫੋਲਡ ਕਰਕੇ ਇਹਨੂੰ ਬੰਨ੍ਹ ਕੇ ਵੀ ਰੱਖ ਸਕਦੇ ਹੋ। ਜੇਕਰ ਤੁਹਾਨੂੰ ਐਂ ਆ ਵੀ ਜ਼ਿਆਦਾ ਕੱਪੜੇ ਤੁਹਾਡੇ ਕੋਲ ਕਟਿੰਗ ਵਾਲੇ ਹੋਣ, ਤਾਂ ਤੁਸੀਂ ਬੰਨ੍ਹ ਕੇ ਸਾਈਡ ਤੇ ਰੱਖ ਸਕਦੇ ਹੋ। ਧੰਨਵਾਦ ਜੀ।